ਸਤਿ ਸ੍ਰੀ ਅਕਾਲ ਜੀ। ਅੱਜ
ਦਾਦਕੇ ਚੱਲਿਆ।
ਦਾਦਕੇ ਚੱਲਿਆ, ਮੈਨੂੰ ਫੇਰ ਨਾਮ ਭੁੱਲ ਗਈ।
ਦਾਦਕੇ ਕਾਕਾ ਚੱਲਿਆ।
ਸੁੱਭਦੀਪ।
ਮੈਨੂੰ ਤਾਂ ਆਪ ਨਹੀਂ ਹੁੰਦਾ।
ਮੈਂ ਕਦੇ ਸਾਫ ਸਾਫ।
ਸ਼ੁਭਦੀਪ ਸਿੰਘ ਅੱਜ ਆਪਣੇ ਪਿੰਡ ਚੱਲਾ ਪਹਿਲੀ ਵਾਰ।
ਲੁੱਕ।
ਆਪਣੇ ਦਾਦਕੇ, ਵੇਖੋ ਉਹਦੀ ਲੁੱਕ।
ਕੁੜਤੀ ਪਾਈ ਵੇਖੋ ਤੁਸੀਂ।
ਆਹੋ।
ਸਾਡੀ ਜਿਗਰ ਦਾ ਟੋਟਾ।
ਆਹੋ।
ਜਿਗਰ ਦਾ ਟੋਟਾ।
ਹੁਣ ਮਨਪ੍ਰੀਤ ਦਾ ਲੱਗਣਾ ਨਹੀਂ ਜੀ।
ਹੋਰ ਤਰ੍ਹਾਂ ਹੁਣ ਮੈਂ ਰੋਣਾ ਨਹੀਂ ਆ ਕਿਤੇ ਜਾਣਾ, ਮੈਨੂੰ ਸਵੇਰ ਦਾ ਅੱਜ ਮੈਂ ਇਹਨੂੰ ਚੁੱਕਣ ਵੀ ਬੜਾ ਘੱਟ ਗਈ, ਮੈਨੂੰ ਹੋਰ ਤਰ੍ਹਾਂ ਹੁੰਦਾ ਇਹਦੇ ਲਾਗੇ ਜਾ ਕੇ।
ਤੇ ਮੈਂ ਤੇ ਬੈਗ ਪਰ ਰੱਖੇ ਤੇ ਮੈਂ ਬੈਗ
ਆਹੋ।
ਇਹਦਾ ਨਹੀਂ ਲੱਗਣਾ, ਹੋਰ ਤਾਂ ਮੈਨੂੰ ਕਿਤੇ ਪਤਾ ਨਹੀਂ, ਇਹਦਾ ਨਹੀਂ ਲੱਗਣਾ। ਓਏ ਓਏ।
ਮੈਂ ਬੈਗ ਰੱਖੇ ਆ ਤੇ ਆ ਸਿੱਪੂ ਦਾ ਹੁਣੇ ਫੋਨ ਆਇਆ ਤੇ ਸਿੱਪੂ ਗੁਰਵਰ ਨੂੰ ਚਮੜਾਈ ਫਿਰਦੀ।
ਚੱਲ ਆਪਾਂ ਨਾਲ ਹੀ ਚੱਲੀਏ। ਸਿਮੀ, ਚੱਲ ਆਪਾਂ ਚੱਲੀਏ।
ਮੈਂ ਕਿਹਾ ਇਸ ਤਰ੍ਹਾਂ ਚਮੜਾਈ ਜੇ ਫਿਰਦੀ ਆ ਅੰਦਰ ਹੀ ਅੰਦਰ ਹੀ।
ਤੁਹਾਡਾ ਜੀ ਅੱਜ ਮੇਰਾ ਨਹੀਂ ਲੱਗਣਾ।
ਲੱਗ ਜਾਣਾ, ਲੱਗ ਜਾਣਾ, ਕੋਈ ਨਹੀਂ।
ਨਹੀਂ ਲੱਗਣਾ।
ਸਾਡੇ ਪੁੱਤ ਦਾ ਵੀ ਨਹੀਂ ਲੱਗਣਾ ਸਾਡੇ ਤੋਂ ਬਿਨਾਂ ਜੀ।
ਵਾਕਿਆ ਇਹਦਾ ਵੀ ਨੀ ਲੱਗਣਾ, ਇਹਨੇ ਵੀ ਜਾ ਕੇ ਪਹਿਲਾਂ ਵੇਖਣਾ ਚਾਰ ਵੇ ਮੈਂ ਕਿੱਥੇ ਆਇਆ।
ਐਡੀ ਗੱਲ ਨਹੀਂ ਹੈਗੀ ਵੀ ਮੇਰਾ ਲੱਗ ਜੂ ਜੀ ਉੱਥੇ।
ਐਵੇਂ ਨਾ ਧੁੱਪੇ ਲੈ ਕੇ ਵਾਂਢੇ ਤੁਰੇ ਫਿਰਦੇ।
ਲਾ ਧੁੱਪੇ ਅਸੀਂ ਕਿੱਥੇ ਦੱਸ ਧੁੱਪੇ ਫਿਰਨਾ।
ਨਹੀਂ ਜਾ ਕਹਿਣਾ ਆਹ ਬੀਬੀ ਨਹੀਂ ਹੁੰਦੀ ਜਿਹੜੀ ਰੋਲਾ ਪਾਉਂਦੀ ਮੇਰੇ ਕੰਨ ਆ ਕੇ।
ਆਹੋ। ਇਹਨੇ ਕਹਿਣਾ ਉਹ ਪਤਾ ਨਹੀਂ ਚੀਕਾਂ ਜੀਆਂ ਨਹੀਂ ਵੱਜਦੀਆਂ ਜਿਹੜੀਆਂ ਅੱਗੇ ਵੱਜਦੀਆਂ।
ਮੈਨੂੰ ਜਗਾਉਂਦੀ ਨਹੀਂ ਬੀਬੀ ਆਈ ਨਹੀਂ।
ਆਹੋ, ਉਹ ਆਵਾਜ਼ ਹੀ ਨਹੀਂ ਪਈ ਮੇਰੇ ਕੰਨਾਂ 'ਚ।
ਜਗਾਉਣ ਵਾਲੇ ਥੋੜੇ ਜਾਣੇ ਸੀ ਕਿਤੇ ਇੱਥੇ।
ਆਹੋ।
ਕਿੰਨੇ ਜਾਣੇ ਚੁੱਕਣ ਵਾਲੇ।
ਦੀਦੀ ਇਹਦੀ ਦਾ ਜੀ ਨਹੀਂ ਲੱਗਣਾ, ਹੋਰ ਤਾਂ ਮੈਨੂੰ ਕਿਸੇ ਦਾ ਪਤਾ ਨਹੀਂ। ਦੀਦੀ ਇਹਦੀ ਦਾ ਔਖਾ ਹੋ ਜਾਣਾ ਹੈ ਦੀਦੀ।
ਨਹੀਂ ਨਹੀਂ, ਇੱਥੇ ਛੱਡ ਦੇ ਮੈਨੂੰ।
ਇਹਦੇ ਕਰਕੇ ਤਾਂ ਉਹਨਾਂ ਸਾਨੂੰ ਸੱਦਿਆ ਨਹੀਂ, ਸਾਨੂੰ ਕਿਹਨੇ ਸੱਦਣਾ?
ਨਹੀਂ, ਅੱਗੇ ਨਾ ਕਿਸੇ ਨੇ ਆਖਿਆ ਵੀ ਆ ਜਾਓ।
ਆਹੋ।
ਆ ਜਾਓ, ਆ ਜਾਓ।
ਜਦੋਂ ਦਾ ਇਹ ਆਇਆ ਉਦੋਂ ਦੀਆਂ ਲੜਾਈਆਂ ਪੈਣ।
ਆਹੋ।
ਨਵੇਂ ਜੀ ਦੀ ਹੁੰਦੀ।
ਆਹੋ, ਚਲੋ ਰੌਣਕ ਲੱਗੀ ਹੈਗੇ ਇੱਧਰ ਉੱਧਰ।
ਬਾਬਾ ਰੌਣਕ ਲਾਈ ਰੱਖੇ।
ਆਹ।
ਚੁੱਪ ਯਾਦ ਕਰਨਾ ਹੀ ਸਾਨੂੰ ਉੱਥੇ ਜਾ ਕੇ, ਚੰਗਾ।
ਆਖੀ ਮੈਂ ਉੱਥੇ ਜਾਣਾ, ਉੱਥੇ ਜਾਣਾ, ਜਿੱਥੇ ਮੈਂ ਜੰਮਿਆ ਉੱਥੇ ਹੀ ਜਾਣਾ।
ਹਸਪੀਟਲ ਜੰਮਿਆ ਸੀ।
ਆਹੋ। ਲੈ ਲੈ।
ਫੋਟੋ ਖਿੱਚ ਲੈ ਇਹਨਾਂ ਦੀ।
ਲੈ ਮੈਨੂੰ ਤੇ ਫੋਟੋ ਖਿੱਚੋ।
ਹਾਂ ਨਹੀਂ, ਫਿਰ ਮੈਨੂੰ ਰੋਣ ਆਈ ਜਾਂਦਾ ਵੀ ਫੋਟੋ ਵੇਖ ਵੇਖ।
ਐਵੇਂ ਨਹੀਂ ਆਉਂਦਾ, ਕੋਈ ਨਹੀਂ ਹੁੰਦਾ।
ਚੱਲ ਇੱਥੇ ਖੜੀ ਹੋ ਸੋਹਣੀ। ਜਦੋਂ ਰੋਈ।
ਮੈਂ ਵੀਡੀਓ ਕਾਲ ਕਰ ਲੈਣੀ, ਪਹੁੰਚਦੇ ਤੇ ਤੂੰ ਫੋਨ ਕਰਦੀ।
ਆਹੋ।
ਕੋਈ ਰੋਜ਼ ਕਰ ਲਿਆ ਕਰ ਵੀਡੀਓ ਕਾਲ, ਰੋਜ਼ ਗੱਲ ਕਰ ਲਿਆ ਕਰੀ।
ਇਹ ਚ ਬਣਾਇਆ।
ਉਹ ਵਾਲੇ ਜਾ ਉੱਥੇ ਖਲੋ।
ਕਈ ਭੈਣ ਭਰਾ ਪੁੱਛਦੇ ਸੀ ਆਪਣੇ ਪਿੰਡ ਕਿਉਂ ਨਹੀਂ ਗਿਆ, ਆਪਣੇ ਪਿੰਡ ਕਿਉਂ ਨਹੀਂ, ਅੱਜ ਆਪਣੇ ਪਿੰਡ ਚੱਲਾ।
ਕੌਣ ਭੈਣ ਭਰਾ ਪੁੱਛਦਾ ਤੈਨੂੰ?
ਕਮੈਂਟ ਕਰਦੇ ਸੀ ਕਈ।
ਅੱਛਾ ਅੱਛਾ।
ਹੂੰ।
ਅਸੀਂ ਤਾਂ ਇੱਕ ਲਾਉਣ ਚ ਖੁਸ਼ ਹੀ ਨਹੀਂ।
ਆਹੋ, ਇਹਦੇ ਆਹ ਦਾਦਕੇ ਨਹੀਂ ਜਾਣ ਦਿੰਦੇ ਤੇ ਕਰੀਏ ਕੀ, ਦੋ ਉਹਦੇ ਦਾਦਕੇ ਇਹਦੇ।
ਹੱਥ ਰੱਖ ਉਹ ਸਿਰ ਦੇ ਮਗਰ। ਉਹ ਦੁੱਧ ਲੱਭਣ ਡਿਆ ਵੇ।
ਧੁੱਪੇ ਨਹੀਂ ਹੁੰਦੀ।
ਇੱਧਰ ਸੁਭਦੀਪ ਦੀ ਮੰਮੀ ਤਿਆਰੀਆਂ ਕਰਦੀ ਹੋਈ ਆਪਣੇ ਸਹੁਰਿਆਂ ਦੀਆਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿੱਦਾਂ ਅੱਜ ਲੱਗ ਰਿਹਾ ਇੰਨੇ ਦਿਨਾਂ ਬਾਅਦ ਆਪਣੇ ਸਹੁਰੇ ਚੱਲੀ ਹੈ?
ਵਧੀਆ ਲੱਗਣ ਡਿਆ।
ਸਹੁਰੇ ਵਾਲੇ ਬੇਸਬਰੀ ਨਾਲ ਇੰਤਜ਼ਾਰ ਕਰਨ ਡੇ ਆ।
ਗਰਮੀ ਬੜੀ ਹੈ, ਤਾਂ ਜਾਣਾ ਤਾਂ ਨਹੀਂ, ਨਿਆਣਿਆਂ ਨੂੰ ਛੁੱਟੀਆਂ, ਫਿਰ ਉਹ ਜਿੱਦ ਕਰਨ ਡੇ।
ਹਾਂ, ਬੱਚੇ ਫਿਰ ਉਹ ਜਿੱਦ ਕਰਨ ਡੇ।
ਹਾਂਜੀ, ਉਹ ਤਾਂ ਗਰਮੀ 'ਚ ਜਾਣ ਨੂੰ ਜੀਅ ਨਹੀਂ ਕਰਨ ਡਿਆ।
ਇੱਥੇ ਰੱਖ ਕੇ ਬੈਠੇ ਸੀਗੇ।
ਲਓ ਜੀ, ਹੁਣ ਅਸੀਂ ਚੱਲੇ ਆ ਤੇ ਸਤਿ ਸ੍ਰੀ ਅਕਾਲ ਮੰਨੋ।
ਲੈ ਕਾਕਾ, ਲਾ ਚੀਜ਼ੀ ਲੈ।
ਸਤਿ ਸ੍ਰੀ ਅਕਾਲ। ਨਾ ਭੂਆ, ਰਹਿਣ ਦੇ, ਉਹ ਰਹਿਣ ਦੇ, ਰਹਿਣ ਦੇ।
ਚੀਜ਼ੀ ਲੈਣੀ, ਚੀਜ਼ੀ, ਚੀਜ਼ੀ।
ਉਹ ਐਵੇਂ ਕੁਛ ਨਹੀਂ ਹੁੰਦਾ।
ਹੈ।
ਹੈਂ?
ਚੀਜ਼ੀ ਲੈਣੀ ਆ।
ਰੋਣ ਡਈ ਆ।
ਆਹੋ, ਰੋਈ ਜਾਣ ਡਈ ਆ ਤੇ।
ਉਹ ਪੈਰ ਕਿਤੇ ਫੜੇ ਹੀ ਆ।
ਆਹੋ।
ਖਰਬੂਜੇ ਖਾਣੇ ਆ ਚੰਗਾ, ਖਰਬੂਜੇ ਆਉਣੇ ਹੁਣ ਨਹੀਂ ਇਹਦਾ ਕੁਛ ਵੀ ਆਉਂਦਾ।
ਚਲੋ ਠੀਕ ਆ ਜੀ, ਬਾਕੀ ਤੁਹਾਨੂੰ ਮਿਲਦੇ ਆ ਹੁਣ ਪਿੰਡ ਜਾ ਕੇ। ਲੋ ਜੀ, ਹੁਣ ਆਪਾਂ ਪਹੁੰਚ ਗਏ ਪਿੰਡ ਤੇ ਸਾਨੂੰ ਹੋ ਗਿਆ ਹਨੇਰਾ ਤੇ ਬੱਚੇ ਆ ਗਏ ਲੈਣ ਸਾਨੂੰ ਤੇ ਹਨੇਰਾ ਸਾਨੂੰ ਬਹੁਤ ਜ਼ਿਆਦਾ ਹੋ ਗਿਆ। ਹਾਂ, ਕਿੱਦਾਂ ਫਿਰ? ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕਿੱਦਾਂ, ਹਨੇਰਾ ਹੀ ਬੜਾ ਹੋ ਗਿਆ।
ਹਾਂਜੀ।
ਸਤਿ ਸ਼੍ਰੀ ਅਕਾਲ ਮਾਟੋ, ਕਦੋਂ ਆਈ ਆ? ਕਦੋਂ ਦੀ? ਠੀਕ ਆ। ਤੇ ਸਾਨੂੰ ਪਹੁੰਚਦੇ ਪਹੁੰਚਦੇ ਆ ਗਿਆ ਹਨੇਰਾ ਤੇ ਬੱਚੇ ਉਡੀਕਣ ਡੇ ਬੜੇ ਚਿਰ ਦੇ। ਤੇ ਚਲੋ ਜਾ ਕੇ ਘਰ ਫਿਰ ਕਰਦੇ ਹਾਂ ਗੱਲਬਾਤ। ਹੁਣ ਆਪਾਂ ਪਹੁੰਚ ਗਏ ਆਪਣੇ ਘਰ ਤੇ ਆ ਵੱਡੀ ਤਾਈ ਮੁੰਡੇ ਦੀ, ਪਰ ਮੂੰਹ ਨਹੀਂ ਲੱਭਣ ਡਿਆ। ਇੱਧਰ ਨੂੰ ਕਰੋ।
ਖਲੋ ਜਾ, ਖਲੋ ਜਾ।
ਕੋਈ ਗੱਲ ਨਹੀਂ, ਫੇਰ ਕੀ ਆ। ਹੁਣ ਅਸੀਂ ਆਪਣੇ ਘਰ ਪਹੁੰਚ ਗਏ ਆ ਤੇ ਇਹ ਸਾਡੀ ਮਾਟੋ ਹੈ। ਮਾਟੋ, ਮਾਟੋ ਦਾ ਵੀ ਮੂੰਹ ਕਾਲਾ ਕਾਲਾ ਲੱਭਣ ਡਿਆ, ਲਾਈਟ ਘੱਟ ਆ। ਤੇ ਸਵਾਗਤ ਕੀਤਾ ਸੁਭਦੀਪ ਦੇ ਵੀਰਾਂ ਨੇ।
ਮਾੜਾ ਮੋਟਾ।
ਡੈਕੋਰੇਸ਼ਨ ਮਾੜਾ ਮੋਟਾ ਕਹਿੰਦਾ ਬੜੀ ਵਧੀਆ। ਵਾਹ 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 ਵਾਹ।
ਮੁੱਤੀ ਉੱਧਰ ਵੇਖੇ।
ਸ਼ੁਭਦੀਪ ਦਾ ਸਵਾਗਤ ਹੁੰਦਾ ਹੋਇਆ।
ਮੁੱਤੀ ਉੱਧਰ ਵੇਖੇ। ਆਹੋ, ਉੱਧਰ ਵੇਖੀ।
ਤੇ ਸ਼ੁਭਦੀਪ ਹੁਣ ਪਛਾਨਾ ਕਰਦਾ ਹੋਇਆ।
ਆਹੋ। ਇਹ ਕੌਣ ਵਾ? ਵੱਡੇ ਮੰਮਾ। ਪਛਾਣ ਆਈ।
ਵੱਡੀ ਮੰਮਾ, ਦੋਵੇਂ ਵੱਡੀਆਂ ਮੰਮਾ।
ਡੈਕੋਰੇਸ਼ਨ ਕੀਤੀ ਸ਼ੁਭਦੀਪ ਦੇ ਵੀਰਾਂ ਨੇ।
ਚਲੋ ਵੇਖੋ ਆਪਣੀ।
ਗੁਬਾਰੇ, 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 ਗੁਬਾਰੇ ਕੀਤੇ, ਗੁਬਾਰੇ, ਗੁਬਾਰੇ।
ਮੋਟੀ ਆਈ ਕੀਤੀ, ਮਾੜੀ ਮੋਟੀ।
ਮਾੜੀ ਮੋਟੀ ਕਰੀ, ਬਹੁਤ ਵਧੀਆ ਵਾ, ਬਹੁਤ ਵਧੀਆ ਹੈਗਾ ਸ਼ੁਭਦੀਪ।
ਬੁਝੂ ਬੁਝੂ ਬੁਝੂ।
ਸ਼ੁਭ ਕੇ ਬਹੁਤ ਵਧੀਆ ਕਾਲਾ ਕਾਲਾ ਲੱਗਣ ਡਿਆ ਈ।
2-3 ਦਿਨ ਹੋ ਗਏ ਆਇਆਂ ਨੂੰ।
ਕਾਲਾ ਲੱਗਣ ਡਿਆ ਈ, ਕਾਲਾ। ਲਾਈਟ ਘੱਟ ਹੀ, ਹੁਣ ਹੋਇਆ ਸਹੀ। ਕਿੱਥੇ ਆਇਆ ਵਾ ਸ਼ੁਭ? ਕਿੱਥੇ ਆਇਆ?
ਬਹਿ ਜਾ ਤੁਸੀਂ ਬਾਹੋ ਕੇ।
ਕਿੱਦਾਂ ਫੇਰ ਮਾਟੋ, ਠੀਕ ਠਾਕ ਆ?
ਮੈਂ ਲੈ ਜਾ ਕੋਈ
ਹੈਂ, ਕਿੱਦਾਂ ਦੀ ਆਈ ਆ?
ਵੀ ਤੇ ਇਹ ਵੀ ਆਈ ਸਾਡੀ ਗੁੱਡੀਆ ਇੱਕ ਨਿੱਕੀ ਜੀ।
ਹੈਂ? ਤੇ ਆਪਣੇ ਘਰ ਪ੍ਰਵੇਸ਼ ਕਰਦਾ ਹੋਇਆ ਮੁੰਡਾ ਗੱਭਰੂ,
ਗੱਭਰੂ ਜਵਾਨ।
ਲੇਟੇ ਮਾਰਦਾ ਹੋਇਆ ਆਉਂਦਾ ਹੀ ਆਉਂਦਾ ਵੇਂਦਾ ਵੇ।
ਨੌਜਵਾਨ।
ਵੇਖੀ ਜਾਨੀ ਤੂੰ ਲੋ ਵੱਲ ਇੰਨਾ ਨਹੀਂ ਵੇਖੀਦਾ ਲੋ ਵੱਲ।
ਕਿੱਧਰ ਵੇਨੀ, ਕਿੱਥੇ ਆਈ ਅੱਜ?
ਮੰਮੀ ਵੱਲ ਆ ਵੱਡੀ ਦੀ।
ਅੱਜ ਦਾਦਕੇ ਆ ਗਈ ਆਪਣੇ,
ਲਫਾਫਾ ਕੱਢ ਲਈ ਤੇ ਬਾਅਦ
ਉਹਦਾ ਉਧਰ ਧਿਆਨ।
ਦਾਦਕੇ ਆਈ ਮੁੰਡੀ।
ਚੱਲ ਪਾਣੀ ਦੇ ਪਾਉਂਦੇ।
ਪਾਣੀ ਤੇ ਪੀ ਲੈਣਾ। ਆ ਲਓ ਪਾਣੀ ਪੀ ਲਓ ਸੋਨੂੰ।
ਪਾਣੀ ਪੀਣਾ ਪੁੱਤ ਨੇ।
ਪੁੱਤ ਨੇ ਪਾਣੀ ਨਹੀਂ ਪੀਣਾ। ਗੰਦਾ ਕਿਤੇ ਬੈਠਾ ਜਾ ਕੇ ਵਿਹਲਾ। ਆਹੋ, ਆਪਣੇ ਘਰ ਦਾ ਪਤਾ ਹੀ ਨਹੀਂ ਆ।
ਹੌਲੀ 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 ਚਲੋ।
2 ਮਹੀਨੇ ਹੋ ਗਏ ਆ, ਘਰ ਦਾ ਪਤਾ ਹੀ ਨਹੀਂ ਆ ਗੱਲ।
ਹੈ
ਹਾਂਜੀ
ਸ਼ੁਭਦੀਪ ਗੱਲਾਂ ਬਾਤਾਂ ਕਰਦਾ ਹੋਇਆ ਹੁਣ ਆਪਣੀਆਂ ਤਾਈਆਂ ਮੰਮੀਆਂ ਨਾਲ।
ਹਾਂਜੀ, ਨਹੀਂ ਮੈਂ ਆ ਮੈਂ ਮੁੱਚੀ ਬੜੀ ਜਾਣੀ ਹੁਣ।
ਰਾਤ ਹੀ ਪਾਇਆ ਨਹੀਂ ਅਜੇ।
ਹੂੰ।
ਰਾਤ ਦੀ ਪਾਠ ਕਰਨ ਦੇ।
ਮਾਮਾ ਜੀ।
ਆਹ ਉੱਥੇ ਰੱਖ
ਲੈ ਕੇ ਦੋ।
ਇਧਰ ਮੈਡਮ ਥੱਕ ਗਈ ਲੱਗਦੀ, ਥੱਕ ਗਈ।
ਤਾਂ ਹੋ ਜਾਓ।
ਚਾਚੀ ਥੱਕ ਗਏ ਆ।
ਹਾਂਜੀ, ਥੱਕ ਗਏ ਆ ਇਹ।
ਅਮਾ ਲਫਾਫਾ ਲੈ ਜਾ ਨਾ।
Welcome welcome.
ਰਹਿਣ ਦੇ ਇੱਥੇ ਹੀ।
ਲਫਾਫਾ ਲੈ ਜਾ ਯਾਰ, ਲਫਾਫਾ ਕਿੱਦਾਂ ਦੀਆਂ ਗੱਲਾਂ, ਲਫਾਫਾ ਨਹੀਂ
ਆਹ ਉੱਥੇ ਰੱਖ ਉਹਦੇ ਵੱਲ।
ਹਾਂਜੀ ਠੀਕ ਹੈ। ਰਵੀ ਰਵੀ ਠੀਕ ਠਾਕ।
ਓ ਮਾਈ ਗੋਡ, ਕੀ ਲੋੜ ਹੀ ਨਹੀਂ ਖੇਚਲ ਦੀ।
ਚਾਹੀਦਾ ਸੀ। ਇਹ ਚੱਲ ਬੜੀ ਇਹ
ਖੋਲ ਕੇ ਨਾ ਕੱਟੋ ਨੂੰ ਕੱਟੋ।
ਚਲੋ ਕੱਟੋ ਫਿਰ।
ਬਾਸਕਟ ਕਿੱਡੀ ਬਾਸਕਟ ਪਾ ਕੇ ਆਈ ਸੀ।
ਆਖਿਆ ਮੈਂ ਆਖਿਆ ਆ ਜਾਓ ਉੱਥੇ।
ਆਹ
ਕਿਹਦਾ ਸੀ? ਆਏ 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 ਆਏ।
ਚਲੋ ਹੋ ਜਾਓ ਫਿਰ ਸਿੱਧੇ।
ਭਾਜੋ ਕੁਰਤੀ ਵੇਖੋ, ਆ ਕੁਰਤੀ ਵੇਖੋ, ਕੁਰਤੀ ਦੇ ਲੋ, ਬੰਨ ਜਾਣਾ ਹੁਣ।
ਇਹ ਕੁੱਤੀ ਨਹੀਂ ਬਾਸਕਟ ਪਾਈ, ਬਹੁਤ ਆਈ ਲਾਈ ਨਾਲ।
ਗੰਦਾ ਵੇ ਵੇਂਦਾ ਵੇ ਆਂਦਾ ਚੁੱਕ ਲੋ, ਚੁੱਕੀ ਹੈ ਵੇ ਵੇ।
ਇਹ ਵਾਸ਼ਕਟ ਪਾਈ ਗੰਦੇ ਨੇ।
ਆ ਜਾਓ ਆ ਜਾਓ ਆ ਜਾਓ ਮੇਰੇ ਬੰਦਾ ਆ ਜੇ। ਉਹ ਕੱਟੋ ਕੱਟੋ ਵੀਰ, ਕੱਟੋ ਕੱਟੋ ਕੱਟੋ।
ਕੇਕ ਕੱਟੋ, ਕੇਕ ਕੱਟੋ, ਸਭ ਕੱਟੋ ਕੇਕ।
ਆ ਜਾਓ ਫਿਰ, ਆ ਜਾਓ ਆ ਜਾਓ ਵੀਰੋ। ਖੋਲ ਉਧਰ ਕੇ ਮਾਨੋ।
ਪਾਪਾ ਨੇ ਲੈਣਾ,
ਦੇਖ ਲੈਂਦੇ ਨੇ ਨਾਨੀ ਰਾਤ ਦੀ ਪੈ ਜਾਂਦੇ।
ਉਹਨੇ ਕਦੋਂ ਕਾਉਣਾ?
ਚੱਲ ਆਦੀ ਪਾਜੂ ਨਾਲ ਰੁਕ ਜਾ।
ਆਹੋ
ਉਹਨਾਂ ਦੇ ਪਾਪਾ ਨੂੰ ਕਰ ਲਓ।
ਤੇ ਕਰਦੇ ਪਾਪਾ ਨੂੰ ਫੋਨ ਕਰ ਜਾਂ ਪਾਪਾ ਕੇਕ ਕੱਟਣਾ ਵਾ।
ਕਰ ਫੋਨ ਕਿਆ ਆ ਜਾਓ।
ਕਿਆ ਮੁੱਚੂ ਜਿਹਾ ਕੇਕ ਕੱਟਣਾ ਵਾ, ਮੁੱਚੂ ਜਿਹਾ ਕੇਕ
ਨਾਲੇ ਰਾਜਦੀਪ ਕਿੱਥੇ ਆ?
ਘਰੇ ਪਾਠ ਕਰਨ।
ਪਾਠ ਕਰਨ ਡਿਆ।
ਕੱਟਣਾ ਵਾ। ਕਿਆ ਉਹ ਆਂਦੇ ਤਾਏ ਨੇ ਕੱਟਣਾ ਵਾ।
ਹਾਂ,
ਆਹੋ
ਰੁਕਿਆ ਨਹੀਂ।
ਇਹ ਵੱਡਾ ਭਾਵ ਲੱਗਾ ਸੀ। ਹਾਂ,
ਗੱਲਾਂ ਕਰਦਾ ਹਾਂ।
ਇਹ ਜਿਹੜੀ ਐਨ ਕਰਨਾ ਹੈ।
ਰਾਤ ਦੀ ਤੇ ਭਾਈ ਉੱਤੋਂ ਹੋਵੇ।
ਚੱਲ।
ਹੁਣ ਕੱਟੇਗਾ ਮੁੰਡਾ ਕੇਕ।
ਚਲੋ ਕੱਟੋ ਸੁਮਨ,
ਓਏ ਕੇਕ ਕੱਟੋ।
ਚਲੋ ਸੋਨੂ।
ਚਲੋ ਤੁਸੀਂ ਕੱਟੋ, ਮੈਂ ਬਣਾਉਣਾ।
ਵੀ ਲੱਗੂਗਾ ਕੰਡੇ।
ਚਲੋ ਵੀਰ ਕੱਟੋ ਤੁਸੀਂ।
ਚਲੋ ਤਾਂ ਹੋ ਜਾ, ਚਲੋ ਕੱਟੋ।
ਚੱਲ ਚੱਲ ਚੱਲ
ਕੱਟੋ ਤੁਸੀਂ।
ਤੁਸੀਂ ਕੱਟੋ।
ਚੱਲ ਚੱਲ ਤੂੰ ਵੀ
ਚੱਲ ਸੁਮਨ,
ਮਰ ਪਾਪਾ ਤੇ ਹੁਣ।
ਆਵੇ ਚਾਚੀ ਲਾਗੇ। ਚੱਲ
ਚੱਲ ਆ ਜਾ ਰਾਦੀ ਕੱਟੀਏ। ਕੱਟੋ ਕੱਟੋ ਕੱਟੋ
ਆਇਆ ਤੇ
ਕੱਟੋ ਕੱਟੋ ਕੱਟੋ,
ਕੋਈ ਨਹੀਂ।
ਇੱਥੇ ਆ ਜਾ ਲਾਗੇ।
ਆ ਇੱਧਰ ਆ।
ਉਧਰ ਨੂੰ ਹੋ ਜਾ ਮੀਤ।
ਕੱਟੋ ਕੱਟੋ।
ਫੜੋ ਸਾਰੇ ਜਣੇ।
ਆ ਜਾ ਬਹਿ ਬਹਿ
ਤੂੰ ਵੀ ਬਹਿ ਜਾ।
ਚੱਲ ਰਾਜਦੀਪ ਤੂੰ ਵੀ ਉਧਰ।
ਉਹ ਬਹਿ।
ਬਹਿ ਜਾ ਬਹਿ।
ਕੋਈ ਨਹੀਂ ਕੋਈ
ਰਾਜਦੀਪ ਚੱਲ ਤੂੰ ਵੀ ਉਧਰ।
ਇੱਥੇ ਬਹਿ ਜਾ।
ਆ ਜਾ। ਨਹੀਂ ਨਹੀਂ ਫੜ ਬਹਿ।
ਬਹਿ ਜਾ।
ਨਹੀਂ
ਚੱਲ ਫੜੋ ਕੱਟੋ, ਕੋਈ ਗੱਲ ਨਹੀਂ।
ਬਹਿ ਬਹਿ।
ਕੱਟੋ ਸਾਰੇ ਜਣੇ।
ਫੜ ਲਓ ਫੜ ਲਓ ਸਾਰੇ ਹੱਥ।
ਫੜਿਆ ਵਾ ਨਹੀਂ।
ਫੜੇ ਮਣਾ।
ਆ ਜਾ ਆ ਜਾ।
ਮੀਤਾ ਕਹਾਂ ਜੋ।
ਆ ਰਾਦੀ।
Happy birthday.
Happy birthday.
Welcome ਨੀ।
ਨਹੀਂ, welcome.
ਚੱਲ ਬੜਾ।
ਚੱਲ ਆਓ ਉਹਦੇ ਮੂੰਹ ਨੂੰ ਮਸਾ।
ਉਹਨੂੰ ਜਵਾਨ ਨੂੰ ਪਤਾ ਵੀ ਨਹੀਂ ਵੀ ਮੇਰਾ ਕੇਕ ਕੱਟਿਆ ਗਿਆ।
ਮਾੜਾ ਜਿਹਾ ਬੋਲ ਕੇ।
ਚੱਲ ਠੀਕ ਠੀਕ ਚੱਲ। ਖਾਂਦਾ ਹੀ ਖਾਂਦਾ ਹੀ।
ਖਾਣੇ ਮਿੱਠੇ।
ਮੰਮੀ, ਚਮਚਾ ਲੈ ਆਉਣਾ।
ਖਲੋਇਆ, ਮੈਂ ਚਮਚਾ ਲਿਆਵਾਂ।
Thank you, thank you.
ਚਾਚਾ wow.
Thank you very much.
ਓਏ ਨਾ ਭਾ ਵੱਡਾ ਸ਼ਾਇਦ ਜਿਹਦੇ ਵਿਆਹ 'ਚ ਦੀ ਸਰਬਾਲਾ ਬਣ।
ਆਹੋ, ਸਰਬਾਲਾ ਇਹਨੇ ਤੁਹਾਡੇ ਸਾਰਿਆਂ ਦੇ ਵਿਆਹ 'ਚ ਹੀ ਬਣਨਾ।
ਆਹੋ।
ਆ ਚੁੱਕੂ ਚੁੱਕੂ।
ਆ ਲੋ, ਫੜੋ, ਖਾ ਲੋ।
ਇਹ ਸਭ ਤੋਂ ਨਿੱਕਾ ਆਇਆ।
ਆਹੋ, ਲੈ ਆ ਲੋ ਪਹਿਲਾਂ ਮੁੰਡੇ ਦੀ ਮਾਂ ਖਾ ਲਈ। ਮੁੰਡੇ ਨੇ ਤੇ ਮੂੰਹ ਨੂੰ ਲਾਤਾ ਜੀਭ ਚੱਟਦਾ।
ਇੱਕ ਦੂਜੀ ਦਾ ਮੂੰਹ ਜੂਠਾ ਕਰਾਉਂਦੀਆਂ ਹੋਈਆਂ।
ਸੋਨੂ ਵਾਲਾ।
Thank you.
ਚਲੋ ਮੀਤਾ, ਅੱਜ ਦੂਜਾ ਲੈ ਕੇ ਦੇ ਲਿਆਵਾਂ ਪਲੇਟਾਂ, ਮੈਂ ਇੱਥੇ ਕਰ ਲਈ।
ਇੰਨਾ ਲਾਇਆ ਨਾ।
ਆਈ cake.
Thank you.
ਇਹ ਰਾਤੀ ਭਲੇ ਕਿੱਥੇ ਟੰਗਿਆ ਸੀ?
ਮੈਂ ਤਾਂ ਇਦਾਂ ਰੱਜ ਗਿਆ।
ਇਹ ਵਾਲਾ ਭਾਰ ਲਾਇਆ ਨਾ, ਤਾਂ ਕਰਕੇ ਹੋ ਗਿਆ ਸੀ।
ਚਾਚੀ ਡਰਾਈ ਜਾਂਦੇ। ਉੱਥੇ ਵੀ ਇਦਾਂ ਹੁੰਦਾ ਹੋਣਾ ਦੱਸ।
ਇਹ ਠਾ ਠਾ ਹੋਣੀ ਵੇਖੀ ਠਹਿਰ ਕੇ।
ਆਈ ਦੂਜਾ ਕਾਕਾ।
ਆਪਣੇ ਆਪ ਹੀ।
ਆਹੋ।
ਆਈ ਦੂਜਾ ਕਾਕਾ।
ਫੜਾ ਦੇ ਮਾਂ।
ਚਲੋ, ਸੁੱਭਦੀਪ ਦਾ ਹੋ ਗਿਆ welcome. ਸੁੱਭਦੀਪ ਹੁਣੀ ਆਏ ਅੱਜ ਆਪਣੇ ਘਰ ਤੇ
ਜਾਗਦਾ ਹੈ ਕਿ ਦੀਦੀ ਸੁੱਤਾ ਹੈ? ਸੁੱਤਾ ਹੀ ਵੇਲਾ।
ਸੌਂ ਗਿਆ ਸੀਗਾ।
ਆਇਆ ਜਦੋਂ ਇੱਥੇ ਗਲੀ 'ਚ ਹੀ ਉੱਠ ਪਿਆ।
ਸਾਰੇ ਕਾਲੇ ਕਾਲੇ ਲੱਗਣ ਡੇ।
ਪਤਾ ਨਹੀਂ ਕੀ ਗੱਲ ਹੈ ਨਾ।
ਆਹ ਲਾਈਟ ਕਰਕੇ।
ਐਉਂ ਕਰੋ, ਨਹੀਂ ਤਾਂ ਰਾਤ ਦੀ ਫੋਨ ਬਣਾ ਲਓ।
ਲਾਈਟ ਕਰਕੇ ਲੱਗਣ ਡੇ।
ਉਹ ਚ ਸੁੱਟ ਦਿਓ।
ਨੀਚੇ ਚਿੱਟੇ ਆਉਂਦੇ।
ਉਹ ਚ ਚਿੱਟੇ ਹੁੰਦੇ, ਉਹ ਫੋਨ ਵੱਡਾ ਨਾ।
ਫੋਨ ਟੁੱਟ ਗਿਆ।
ਹੂੰ।
ਮੈਂ ਇਹਨੂੰ ਕਿਹਾ ਸੀ ਵੀ ਕਰਾ ਲਾ।
ਚੱਲ ਕਾਲੇ ਠੀਕ ਹੈ, ਨਜ਼ਰ ਨਹੀਂ ਲੱਗਦੀ।
ਕਰਾ ਦੀ ਕਿੱਦਾਂ ਹੋਣੇ।
ਉਹ ਉਹਨੇ ਉੱਤੋਂ ਹੋਰ ਲਾਤਾ ਕੈਮਰਾ ਵੀ।
ਚਲੋ ਠੀਕ ਹੈ ਜੀ, ਚੰਗਾ, ਸਤਿ ਸ੍ਰੀ ਅਕਾਲ, ਮਿਲਦੇ ਹਾਂ ਕਿਸੇ ਅਗਲੇ ਵਲੌਗ। ਧੰਨਵਾਦ, ਬਾਏ ਬਾਏ।
ਆ ਕੈਮਰਾ ਬਚਾ ਕੇ ਰੱਖੀ ਉੱਤੋਂ।
ਉਹ ਠਾ ਠਾ ਹੋਣ ਡਿਆ ਵੀ।
ਉਹ ਨਹੀਂ ਡਰਦਾ ਸਗੋਂ।
ਓਏ, ਬਾਹਰ ਕੱਢ ਦੋ ਇਹਨੂੰ, ਡਰ ਦੇਣਾ ਵੀ।
ਹਨਾ।
ਇਹਨੇ ਤਬਕੀ ਜਾਣਾ ਵੀ।
ਆਈ ਹਾਈ।
ਠਾ ਠਾ ਹੋਣ ਡਿਆ ਵੀ, ਠਾ ਠਾ। ਓਕੇ ਜੀ, ਚੰਗਾ ਜੀ, ਸਤਿ ਸ੍ਰੀ ਅਕਾਲ।
ਬੋਡੀ ਸੂਟ ਪਾਇਆ ਈ।